ਦੋਸਤੋ, ਸਵਾਗਤ ਹੈ ਤੁਹਾਡਾ ਅੱਜ ਦੀ ਇਸ ਵੀਡੀਓ 'ਚ। ਉਮੀਦ ਹੈ ਤੁਸੀਂ ਬਾਕੀ ਆਪਣੀਆਂ ਵੀਡੀਓਜ਼ ਵਾਂਗੂ ਅੱਜ ਦੀ ਆਪਣੀ ਇਹ ਵੀਡੀਓ ਵੀ ਪਸੰਦ ਕਰੋਗੇ, ਕਿਉਂਕਿ ਆਪਣੀ ਵੀਡੀਓਜ਼ 'ਚ ਜੋ ਟੌਪਿਕ ਹੁੰਦੇ ਆ ਉਹ ਐਂਟਰਟੇਨਮੈਂਟ ਨਾਲ ਹੀ ਜੁੜੇ ਹੁੰਦੇ ਆ, ਜੋ ਪੰਜਾਬੀ ਇੰਡਸਟਰੀ ਦੀ ਕੋਈ ਵੀ ਨਵੀਂ ਅਪਡੇਟ ਹੁੰਦੀ ਹੈ। ਤੇ ਹਰ ਵਾਰ ਵਾਂਗੂ ਅੱਜ ਵੀ ਆਪਾਂ ਇੱਕ ਨਵੀਂ ਅਪਡੇਟ ਲੈ ਕੇ ਇਸ ਵੀਡੀਓ 'ਚ ਹਾਜ਼ਰ ਹੋਏ ਹਾਂ। ਤੇ ਉਹ ਨਵੀਂ ਅਪਡੇਟ ਕੀ ਹੈ, ਉਹ ਅੱਗੇ ਆਪਾਂ ਤੁਹਾਨੂੰ ਵੀਡੀਓ 'ਚ ਦੱਸਦੇ ਹਾਂ। ਤਾਂ ਜੇ ਵੀਡੀਓ ਚੰਗੀ ਲੱਗੀ, ਵੀਡੀਓ ਨੂੰ ਲਾਈਕ ਜ਼ਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਵੀਡੀਓ ਨੂੰ ਅਖੀਰ ਤੱਕ ਜ਼ਰੂਰ ਦੇਖਿਓ। ਹੁਣ ਜੋ ਨਵੀਂ ਅਪਡੇਟ ਚੱਲ ਰਹੀ ਹੈ Diljit Dosanjh ਦੇ ਕੰਸਰਟ ਬਾਰੇ, ਜੋ ਦਿਲਜੀਤ ਨੇ ਕੰਸਰਟ ਕੀਤਾ ਸੀ ਮੁਹੰਮਦ Sadiq Sahib ਨਾਲ, ਉਸ ਕੰਸਰਟ ਤੇ ਬੋਲੇ ਆ ਬੀਬਾ Ranjit Kaur ਜੀ, ਜਿਨ੍ਹਾਂ ਦੇ ਗਾਣੇ ਦਹਾਕਿਆਂ ਤੋਂ ਮਸ਼ਹੂਰ ਹੈ ਤੇ ਅੱਜ ਵੀ ਆਪਾਂ ਉਹਨਾਂ ਦੇ ਗਾਣੇ ਉਵੇਂ ਹੀ ਸੁਣਦੇ ਹਾਂ ਜਿਵੇਂ ਉਸ ਸਮੇਂ ਲੋਕ ਸੁਣਦੇ ਹੁੰਦੇ ਸੀ। ਤੇ ਉਹ ਗਾਣੇ ਉਹਨਾਂ ਸਮਿਆਂ 'ਚ ਤੇ ਅੱਜ ਦੇ ਸਮਿਆਂ 'ਚ ਇੰਨੇ ਮਸ਼ਹੂਰ ਨੇ ਕਿ Ranjit Kaur ਜੀ ਤੇ ਮੁਹੰਮਦ Sadiq Sahib ਦਾ ਇੱਕ ਗਾਣਾ, ਨਾ ਦੇ ਦਿਲ ਪਰਦੇਸੀ ਨੂੰ ਤੈਨੂੰ ਨਿੱਤ ਦਾ ਰੋਣਾ ਪੈ ਜਾਊਗਾ, ਉਹ ਗਾਣਾ ਰਣਵੀਰ ਸਿੰਘ ਦੀ ਨਵੀਂ ਫਿਲਮ ਧੁਰੰਧਰ 'ਚ ਵੀ ਆ ਰਿਹਾ ਹੈ। ਤੇ ਆਪਾਂ ਵਾਪਸ ਆਉਂਦੇ ਹਾਂ ਆਪਣੇ ਟੌਪਿਕ ਵੱਲ। Ranjit Kaur ਜੀ ਨੇ ਇਹ ਕਿਹਾ ਕਿ ਜਦੋਂ ਮੁਹੰਮਦ Sadiq Sahib ਨੂੰ ਦਿਲਜੀਤ ਨੇ ਆਪਣੇ ਕੰਸਰਟ 'ਚ ਇਨਵਾਈਟ ਕੀਤਾ ਸੀ ਤੇ ਉਹਨਾਂ ਨੇ ਤੁਰਲੇ ਵਾਲੀ ਪੱਗ ਬੰਨ੍ਹ ਕੇ ਤੇ ਚਿੱਟਾ ਚਾਦਰਾ ਲਾ ਕੇ ਜੋ ਸਟੇਜ ਸਾਂਝੀ ਕੀਤੀ ਸੀ, ਉਸ ਸਮੇਂ ਜੇ ਮੈਨੂੰ ਵੀ ਯਾਦ ਕਰ ਲੈਂਦੇ ਤਾਂ ਬਹੁਤ ਚੰਗਾ ਹੁੰਦਾ। ਉਹਨਾਂ ਨੇ ਕੋਈ ਵੀ ਨੈਗੇਟਿਵ ਕਮੈਂਟ ਨਹੀਂ ਕੀਤਾ, ਨਾ ਦਿਲਜੀਤ ਬਾਰੇ ਨਾ ਮੁਹੰਮਦ Sadiq Sahib ਬਾਰੇ, ਪਰ ਉਹਨਾਂ ਨੇ ਆਪਣੇ ਦਿਲ ਦੀ ਗੱਲ ਜ਼ਰੂਰ ਕਹੀ ਹੈ ਕਿ ਜੇ ਮੈਂ ਉੱਥੇ ਹੁੰਦੀ ਤਾਂ ਮੈਨੂੰ ਬਹੁਤ ਜ਼ਿਆਦਾ ਚੰਗਾ ਲੱਗਦਾ, ਕਿਉਂਕਿ ਇਹ ਤਾਂ ਬਿਲਕੁਲ ਜਾਇਜ਼ ਗੱਲ ਹੈ। ਜਿਨ੍ਹਾਂ ਨੇ ਇੰਨੇ ਸਮਿਆਂ ਤੋਂ ਪੰਜਾਬੀ ਬੋਲੀ ਦੀ ਸੇਵਾ ਕੀਤੀ, ਪੰਜਾਬੀ 'ਚ ਗਾਣੇ ਗਾਏ, ਲੋਕ ਗੀਤ ਗਾਏ, ਉਹਨਾਂ ਦੀ ਇੱਕ ਜੋੜੀ ਬਣੀ ਹੋਈ ਸੀ ਤੇ ਉਸ ਜੋੜੀ 'ਚੋਂ ਇੱਕ ਨੂੰ ਬੁਲਾਉਣਾ ਤੇ ਇੱਕ ਨੂੰ ਨਾ ਬੁਲਾਉਣਾ, ਇਹ ਗੱਲ ਵੀ ਕਿਤੇ ਨਾ ਕਿਤੇ ਦੁਖਦੀ ਹੈ। Ranjit Kaur ਜੀ ਨੇ ਉਸ ਤੋਂ ਬਾਅਦ ਇਹ ਕਿਹਾ ਕਿ ਮੁਹੰਮਦ Sadiq Sahib ਨਾਲ ਮੈਂ ਇੰਨੇ ਗਾਣੇ ਤਾਂ ਗਾਏ ਹੀ, ਨਾਲ ਨਾਲ ਅਸੀਂ ਇਕੱਠਿਆਂ ਬੈਠ ਕੇ ਰੋਟੀ ਵੀ ਖਾਧੀ, ਕਿੰਨੇ ਗਾਣੇ, ਕਿੰਨੇ ਵਿਚਾਰ, ਕਿੰਨੀਆਂ ਗੱਲਾਂ ਅਸੀਂ ਸਾਂਝੀਆਂ ਕੀਤੀਆਂ ਤੇ ਸਾਡੀ ਆਪਣੀ ਸਾਂਝ ਵੀ ਕਿੰਨੀ ਵਧੀਆ ਸੀ ਜੋ ਹੁਣ ਵੀ ਹੈ। ਤੇ ਜੋ ਦਿਲ ਦੀ ਗੱਲ ਹੈ ਉਹੀ ਉਹਨਾਂ ਨੇ ਕੀਤੀ ਹੈ। ਤੇ ਜੇ ਆਪਾਂ ਵੀ ਗੱਲ ਕਰੀਏ ਕਿ ਜਿਹੜੀ ਇੰਡਸਟਰੀ ਨੂੰ ਆਪਾਂ ਇੰਨੇ ਜ਼ਿਆਦਾ ਗੀਤ ਦਿੱਤੇ ਹੋਣ, ਇੰਨੇ ਜ਼ਿਆਦਾ ਹਿੱਟ ਗੀਤ ਦਿੱਤੇ ਹੋਣ ਤੇ ਇੰਨੇ ਸਾਲਾਂ ਤੋਂ ਇਹ ਚੀਜ਼ ਚੱਲੀ ਆ ਰਹੀ ਹੋਵੇ, ਤਾਂ ਉਹਦੇ ਨਾਲ ਅਟੈਚਮੈਂਟ ਤਾਂ ਹੁੰਦੀ ਹੁੰਦੀ ਹੈ। Daily Post Punjabi channel ਦੀ ਇੰਟਰਵਿਊ 'ਚ Ranjit Kaur ਜੀ ਨੇ ਇੱਕ ਪੱਤਰਕਾਰ ਨਾਲ ਗੱਲਬਾਤ ਕਰਦਿਆਂ ਇਹ ਗੱਲ ਕਹੀ ਸੀ ਤੇ ਉਹਨਾਂ ਨੇ ਇਹ ਜ਼ਰੂਰ ਕਿਹਾ ਕਿ ਨਾ ਤਾਂ ਮੈਂ ਦਿਲਜੀਤ ਨੂੰ ਕੋਈ ਟੌਂਟ ਮਾਰ ਰਹੀ ਹਾਂ, ਦਿਲਜੀਤ ਦੀ ਜੋ ਅੱਜ ਦੇ ਸਮੇਂ ਚੜ੍ਹਾਈ ਹੈ, ਰੱਬ ਕਰੇ ਉਸ ਤੋਂ ਜ਼ਿਆਦਾ ਚੜ੍ਹਾਈ ਹੋਵੇ, ਕਿਉਂਕਿ ਉਹਨਾਂ ਨੂੰ ਵੀ ਚੰਗੀ ਤਰ੍ਹਾਂ ਪਤਾ ਹੈ ਕਿ ਜੋ ਸਕਸੈਸ ਹੈ ਉਹ ਇੱਕਦਮ ਨਹੀਂ ਕਿਸੇ ਨੂੰ ਵੀ ਮਿਲਦੀ ਹੁੰਦੀ, ਉਹਦੇ ਪਿੱਛੇ ਕਈ ਸਾਲਾਂ ਦੀ ਬੜੇ ਚਿਰਾਂ ਦੀ ਮਿਹਨਤ ਹੁੰਦੀ ਹੈ। ਤੇ ਦਿਲਜੀਤ ਨਾਲ ਵੀ ਉਹੀ ਹੋਇਆ, ਉਹ ਕੋਈ ਰਾਤੋਂ ਰਾਤ ਸਟਾਰ ਨਹੀਂ ਬਣਿਆ। ਤੇ ਜੋ ਦਿਲਜੀਤ ਦਾ ਅੱਜ ਦਾ ਸਮਾਂ ਚੱਲ ਰਿਹਾ ਉਹ ਰੱਬ ਕਰੇ ਐਦਾਂ ਹੀ ਚੱਲਦਾ ਰਹੇ।
ਇੰਡਸਟਰੀ ਚਾਹੇ ਕੋਈ ਵੀ ਹੋਵੇ, ਚਾਹੇ ਪੰਜਾਬੀ ਹੈ, ਚਾਹੇ ਬਾਲੀਵੁੱਡ ਹੈ, ਕੋਈ ਵੀ ਇੰਡਸਟਰੀ ਹੈ, ਉਹਦੇ 'ਚ ਨਿੱਤ ਨਵੀਆਂ ਅਪਡੇਟਸ ਆਉਂਦੀਆਂ ਰਹਿਣੀਆਂ ਤੇ ਨਿੱਤ ਨਵੀਆਂ ਗੱਲਾਂ ਵੀ ਹੁੰਦੀਆਂ, ਤੇ ਉਹ ਅਪਡੇਟਸ ਆਪਾਂ ਲੈ ਕੇ ਤੁਹਾਡੇ ਤੱਕ ਇਸ ਚੈਨਲ ਰਾਹੀਂ ਹਾਜ਼ਰ ਹੁੰਦੇ ਹਾਂ। ਤੇ ਜਿਸ ਹਿਸਾਬ ਨਾਲ ਤੁਸੀਂ ਸਾਡੀਆਂ ਵੀਡੀਓਜ਼ ਪਸੰਦ ਕਰ ਰਹੇ ਹੋ, ਉਹਨਾਂ ਵੀਡੀਓਜ਼ ਨੂੰ ਪਿਆਰ ਦੇ ਰਹੇ ਹੋ, ਉਸ ਤੋਂ ਇਹ ਯਕੀਨ ਹੋ ਜਾਂਦਾ ਹੈ ਕਿ ਤੁਸੀਂ ਹਰ ਦਿਨ ਪੰਜਾਬੀ ਐਂਟਰਟੇਨਮੈਂਟ ਇੰਡਸਟਰੀ ਨਾਲ ਜੁੜੀ ਅਪਡੇਟ ਦੇਖਣਾ ਚਾਹੁੰਦੇ ਹੋ ਤੇ ਉਹ ਹਰ ਰੋਜ਼ ਦੇਖਣਾ ਚਾਹੁੰਦੇ ਹੋ। ਤਾਂ ਇਸੇ ਲਈ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਜ਼ਰੂਰ ਰੱਖੋ ਤੇ ਵੀਡੀਓ ਚੰਗੀ ਲੱਗੀ ਵੀਡੀਓ ਨੂੰ ਲਾਈਕ ਜ਼ਰੂਰ ਕਰੋ। ਤੇ ਮਿਲਦੇ ਹਾਂ ਜੀ ਆਪਾਂ ਅਗਲੀ ਵੀਡੀਓ 'ਚ ਇੱਕ ਨਵੇਂ ਟੌਪਿਕ ਦੇ ਨਾਲ।